ਨਮਸਕਾਰ ਦੋਸਤੋ ਮੈਂ ਰੋਹਿਤ ਮਹਾਰਾਜੀ ਸਵਾਗਤ ਕਰਦਾ ਹਾਂ ਆਪਣੇ ਪ੍ਰੋਗਰਾਮ 'ਚ ਉਸ ਤੋਂ ਅੱਜ ਗੱਲ ਕਰਦੇ ਹਾਂ ਮੇਸ਼ ਰਾਸ਼ੀ ਤੋਂ ਲੈ ਕੇ ਮੀਨ ਰਾਸ਼ੀ ਤੱਕ ਸਾਰੀ ਰਾਸ਼ੀ ਦੀ ਜਾਣਕਾਰੀ ਦਵਾਂਗਾ ਔਰ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂਕਿ ਹੋਰ ਬੰਦ ਦਾ ਵੀ ਫਾਇਦਾ ਹੋ ਸਕੇ ਸੋ ਆਪਾਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ ਮੇਸ਼ ਰਾਸ਼ੀ ਦੇ ਦੀ ਗੱਲ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਮੇਸ਼ ਰਾਸ਼ੀ ਵਾਲਿਆਂ ਵਾਸਤੇ ਥੋੜਾ ਜਿਹਾ ਟੈਨਸ਼ਨ ਦਾ ਦਿਨ ਰਹੇਗਾ ਮਨ ਦਿੱਕਤ ਰਹੇਗੀ ਮਨ ਦੇ ਵਿੱਚ ਪਰੇਸ਼ਾਨੀ ਰਹੇਗੀ ਮਨ ਦੇ ਵਿੱਚ ਪਰੇਸ਼ਾਨੀ ਰਹੇਗੀ ਔਰ ਬੇਚੈਨੀ ਰਹੇਗੀ ਮਦਦ ਦੀ ਸਿਹਤ ਦੇ ਕਰਦਾ ਮਾਹੌਲ ਥੋੜਾ ਜਿਆ ਖਰਾਬ ਹੋ ਸਕਦਾ ਹੈ ਔਰ ਇਸ ਦੇ ਨਾਲ ਨਾਲ ਕੋਈ ਨਾ ਕੋਈ ਨੁਕਸਾਨ ਦੇ ਯੋਗ ਵੀ ਬਨੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਣਾ ਤਾਂਕਾ ਗਾਇਤਰੀ ਦਾਡਾ ਸ਼ੁਭ ਬਣਿਆ ਰਹੇ ਉਸ ਤੋਂ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਬੈਨੀਫਿਟ ਮਿਲਣ ਦੇ ਚਾਂਸਸ ਬਨੇ ਹੋਏ ਆ ਸ਼ੇਅਰ ਮਾਰਕੀਟ ਦੇ ਵਿੱਚ ਵਾਧਾ ਹੋਏਗਾ ਸ਼ੇਅਰ ਮਾਰਕੀਟ 'ਚ ਫਾਇਦਾ ਹੋਣ ਦੇ ਚਾਂਸਸ ਬਨੇ ਆ ਇਨਕਮ ਵਧੇਗੀ ਇਨਕਮ ਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਬਨੇ ਹੋਏ ਆ ਕਿਸੇ ਦੋਸਤ ਮਿੱਤਰ ਤੋਂ ਸਹਿਯੋਗ ਮਿਲ ਸਕਦਾ ਹੈ ਇਸ ਦੇ ਨਾਲ ਨਾਲ ਲਵ ਲਾਈਫ ਵਧੀਆ ਚੱਲੇਗੀ ਲਵ ਲਾਈਫ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਚੱਲ ਰਹੀਆਂ ਸੀ ਉਹਦੇ ਵਿੱਚ ਸੁਧਾਰ ਹੋਏਗਾ ਕਰਨਾ ਕੀ ਤੁਸੀਂ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜਰੂਰ ਲਗਾਉਣਾ ਤਾਂ ਕਿ ਆਇਦਰ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਅਗਰ ਗੱਲ ਕੀਤੀ ਜਾਵੇ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਆਇਦਰ ਦਿਨ ਬਹੁਤ ਅੱਛਾ ਰਹਿਣ ਵਾਲਾ ਹੈ ਅੱਜ ਘਰ ਦੇ ਵਿੱਚ ਕੋਈ ਸ਼ੁਭ ਸੁਨੇਹਾ ਆਏਗਾ ਕੋਈ ਖੁਸ਼ ਖਬਰੀ ਦੇ ਚਾਂਸਸ ਬਣੇ ਹੋਏ ਆ ਇਹਦੇ ਨਾਲ ਨਾਲ ਘਰ ਦੇ ਵਿੱਚ ਲਗਜ਼ਰੀ ਚੀਜ਼ਾਂ ਆਣ ਦੇ ਚਾਂਸਸ ਬਣੇ ਹੋਏ ਆ ਕੋਈ ਘਰ ਦੇ ਵਿੱਚ ਸ਼ੁਭ ਕੰਮ ਹੋ ਸਕਦਾ ਤੁਹਾਡੇ ਔ ਬਰਸਾਤ ਹੋਣ ਦੇ ਚਾਂਸਸ ਬਣੇ ਹੋਏ ਆ ਇਹਦੇ ਨਾਲ ਨਾਲ ਕਰ ਕਰ ਪੈਸੇ ਤੁਹਾਡੇ ਫਸੇ ਹੋਏ ਸੀ ਕਿਤੇ ਉਹ ਪੈਸੇ ਵੀ ਤੁਹਾਨੂੰ ਮਿਲ ਸਕਦੇ ਆ ਕਰਨਾ ਕੀ ਤੁਸੀਂ ਕਰਨਾ ਹੈ ਕਿ ਮੱਥੇ ਦੇ ਉੱਪਰ ਦੁੱਧਾ tilak ਜਰੂਰ ਲਗਾਉਣਾ ਹੈ ਤਾਂ ਕਿ ਆਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋਂ ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ ਕਰਕ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਰਕ ਰਾਸ਼ੀ ਵਾਲੇ ਵਾਸਤੇ ਆਜ ਦਾ ਦਿਨ ਕਾਫੀ ਅਛਾ ਰਹਿਣ ਵਾਲਾ ਹੈ ਮਿਹਨਤ ਦਾ ਦਿਨ ਰਹੇਗਾ ਮਿਹਨਤ ਜ਼ਿਆਦਾ ਕਰਵਾਏਗਾ ਮਿਹਨਤ ਦੇ ਰਿਜ਼ਲਟ ਮਿਲਣਗੇ ਜਿਹੜਾ ਪ੍ਰਯਾਸ ਕਰਨਗੇ ਨਵੇਂ ਕੰਮ ਦੇ ਵਿੱਚ ਅਗਰ ਤੁਸੀਂ ਕੋਈ ਜਾਣਾ ਚਾ ਰਹੇ ਹੋ ਤੇ ਉਹਦੇ ਲਈ ਆਜ ਦਾ ਦਿਨ ਕਾਫੀ ਸ਼ੁਭ ਰਹਿਣ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਖਰਚੇ ਦਾ ਦਿਨ ਰਹੇਗਾ। ਖਰਚੇ ਵਿੱਚ ਵਾਧਾ ਹੋਏ ਹੋਵੇਗਾ। ਵਿਦੇਸ਼ ਤੋਂ ਕੋਈ ਸ਼ੁਭ ਖ਼ਬਰਾਂ ਆਮਾਚਾਰ ਮਿਲ ਸਕਦਾ ਹੈ। ਕੋਈ ਅੱਛਾ ਸੁਨੇਹਾ ਤੁਹਾਨੂੰ ਆ ਸਕਦਾ ਹੈ। ਇਸ ਦੇ ਨਾਲ ਨਾਲ ਜਿਹੜੇ ਲੋਕ ਵਿਦੇਸ਼ ਯਾਤਰਾ ਕਰਨ ਜਾ ਰਹੇ ਆ ਜਾਂ ਕਰਨਾ ਚਾਹ ਰਹੇ ਆ ਉਹਨਾਂ ਲਈ ਅੱਜ ਦਾ ਦਿਨ ਕਾਫੀ ਸ਼ੁਭ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਪੈਸੇ ਦੇ ਖਰਚ ਕਰਦੇ ਵਿੱਚ ਹੁੰਦੇ ਰਹਿਣਗੇ। ਲੇਕਿਨ ਉਹ ਖਰਚ ਸ਼ੁਭ ਕਰਨਾ ਇਹ ਹੈ ਕਿ ਅੱਜ ਦੇ ਦਿਨ ਤੁਸੀਂ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜ਼ਰੂਰ ਜਾਣਾ ਦੋਸਤੋ ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਕੰਨਿਆ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਇੱਛਾਵਾਂ ਦੀ ਪੂਰਤੀ ਅੱਜ ਇਨਾ ਇੱਛਾ ਪੂਰਨ ਹੋਣਗੀਆਂ ਤੁਹਾਡੇ ਬੋਸ ਨਾਲ ਤੁਹਾਨੂੰ ਤੁਹਾਡੇ ਰਿਲੇਸ਼ਨਸ਼ਿਪ ਅੱਛੇ ਰਹਿਣਗੇ ਇਸ ਦੇ ਨਾਲ ਨਾਲ ਕਰਦੇ ਵਿੱਚ ਵਾਧਾ ਹੋਣ ਦੇ ਚਾਂਸਸ ਬਣੇ ਬਣੇ ਹੋਏ ਆ ਜਿਹੜੀ ਤੁਸੀਂ ਅੱਜ ਮਨ ਦੇ ਵਿੱਚ ਇੱਛਾ ਰੱਖੂਗੀ ਉਹ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਏਗੀ ਔਰ ਇਸ ਦੇ ਨਾਲ ਨਾਲ ਵੱਡੇ ਭੈਣ ਭਰਾਵਾਂ ਦੀ ਸਪੋਰਟ ਵੀ ਤੁਹਾਨੂੰ ਮਿਲੇਗੀ ਪਰਿਵਾਰ ਦੇ ਵੱਡੇ ਮੈਂਬਰਾਂ ਦੀ ਸਪੋਰਟ ਮਿਲੇਗੀ ਪਰਿਵਾਰ ਦੇ ਬਜ਼ੁਰਗਾਂ ਦਾ ਆਸ਼ੀਰਵਾਦ ਤੁਹਾਨੂੰ ਮਿਲੇਗਾ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਗਾਂ ਨੂੰ ਚਾਰਾ ਜ਼ਰੂਰ ਖਿਲਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕੀਤਾ ਜਾਵੇ ਤਾਂ ਅੱਜ ਦੇ ਦਿਨ ਖਰਚੇ ਦਾ ਦਿਨ ਰਹੇਗਾ ਅੱਜ ਕੰਮ ਦੇ ਵਿੱਚ ਖਰਚ ਹੁੰਦਾ ਜਾਏਗਾ ਅੱਜ ਜਿਹੜਾ ਬੈਸਾ ਆਏਗਾ ਉਹ ਖਰਚ ਹੁੰਦਾ ਜਾਏਗਾ ਪੈਸਾ ਟਿਕ ਨਹੀਂ ਪਾਏਗਾ ਪੈਸੇ ਦੇ ਖਰਚੇ ਤਾਂ ਯੋਗ ਬਣੇ ਹੋਏ ਐ ਇਸ ਦੇ ਨਾਲ ਨਾਲ ਕੰਮ ਦੇ ਵਿੱਚ ਕੁਝ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤਰਨਾ ਕੀ ਤੁਸੀਂ ਕਰਨਾ ਹੈ ਕਿ ਧਰਮਸੰਗ ਦੇ ਉੱਪਰ ਚਾਵਲਾ ਦਾਣ ਜਰੂਰ ਕਰਨਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਵਿਸ਼ਚਿਕ ਰਾਸ਼ੀ ਵਾਲੇ ਵਾਸਤੇ ਵਿਸ਼ਚਿਕ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਵਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕਿਸਮਤ ਨੂੰ ਚਮਕਾਉਣ ਵਾਲਾ ਰਹੇਗਾ ਕਿਸਮਤ ਚਮਕੇਗੀ ਅੱਜ ਅਗਰ ਕੋਈ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਹੋ ਤਾਂ ਹੋਰ ਲਈ ਤੁਹਾਡੇ ਲਈ ਬਹੁਤ ਵਧੀਆ ਦਿਨ ਹੈ ਔਰ ਇਸ ਦੇ ਨਾਲ-ਨਾਲ ਅੱਜ ਆਪਣੇ ਬਜ਼ੁਰਗਾਂ ਤੋਂ ਅਸ਼ੀਰਵਾਦ ਲੈ ਕੇ ਕਰੋ ਜਰੂਰ ਜਾਓ ਤਾਂ ਕਿ ਅੱਜ ਦਾ ਨਾਜ਼ਰ ਨਸ ਫਰੀਆ ਨਿਕਲ ਜਾਵੇ ਇਸਨਾਂ ਨਾਲ ਕੋਈ ਧਾਰਮਿਕ ਯਾਤਰਾ ਵੀ ਹੋ ਸਕਦੀ ਹੈ ਧਾਰਮਿਕ ਯਾਤਰਾ ਦੇ ਯੋਗ ਵੀ ਬਣੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਇਹ ਹੈ ਕਿ ਕਰਦੇ ਬਜ਼ੁਰਗਾਂ ਦਾ ਆਸ਼ੀਰਵਾਦ ਜ਼ਰੂਰ ਲਓ ਦੋਸਤੋ ਹੁਣ ਗੱਲ ਕਰਦੇ ਤੁਹਾਨੂੰ ਰਾਸ਼ੀ ਵਾਲਿਆਂ ਵਾਸਤੇ ਤੁਹਾਨੂੰ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕੋਈ ਨੁਕਸਾਨ ਹੋ ਸਕਦਾ ਹੈ ਕੰਮ ਦੇ ਵਿੱਚ ਨੁਕਸਾਨ ਦੇ ਯੋਗ ਬਣੇ ਹੋਏ ਆ ਕੰਮ ਦੇ ਵਿੱਚ ਦਿੱਕਤ ਆ ਸਕਦੀ ਹੈ ਪਿਤਾ ਦੀ ਸਿਹਤ ਦੇ ਵਿੱਚ ਗੜਬੜ ਹੋ ਸਕਦੀ ਹੈ ਪਿਤਾ ਦੀ ਸਿਹਤ ਖਰਾਬ ਹੋ ਸਕਦੀ ਹੈ ਪਿਤਾ ਨਾਲ ਲੜਾਈ ਝਗੜਾ ਹੋ ਸਕਦਾ ਹੈ ਔਰ ਸਰਕਾਰ ਵੱਲੋਂ ਕੋ ਜੁਰਮਾਨਾ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਕੋਈ ਫਾਈਨ ਲੱਗ ਸਕਦਾ ਹੈ ਕਰਨਾ ਕੀ ਤੁਸੀਂ ਕਰਨਾ ਹੈ ਕਿ ਚਾਉਲਾਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਹੈ ਤਾਂ ਕਿ ਅਜਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਮਕਰ ਆਸ਼ੀ ਵਾਲਿਆਂ ਵਾਸਤੇ ਮਕਰ ਆਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅਜਾ ਦਿਨ ਪਾਰਟਨਰਸ਼ਿਪ ਦੀ ਲਾਈਫ ਦੇ ਵਿੱਚ ਵਾਧਾ ਦਿਨ ਕਰਨ ਵਾਲਾ ਰਹੇਗਾ ਇਨਕਮ ਵਧੇਗੀ ਇਨਕਮ ਅੱਛੀ ਜਗ੍ਹਾ ਤੇ ਖਰਚ ਹੋਏਗੀ ਔਰ ਇਸ ਦੇ ਨਾਲ-ਨਾਲ ਪਤੀ ਪਤਨੀ ਦੇ ਸਬੰਧ ਤੁਹਾਡੇ ਮਜ਼ਬੂਤ ਹੋਣਗੇ ਅਗਰ ਤੁਸੀਂ ਪਾਰਟਨਰਸ਼ਿਪ ਦੇ ਵਿੱਚ ਕੋਈ ਕੰਮ ਕਰਨ ਨੂੰ ਜਾ ਰਹੇ ਹੋ ਤਾਂ ਸ਼ੁਰੂ ਕੀਤਾ ਹੈ ਤਾਂ ਤੁਹਾਡੇ ਇਹ ਰਿਲੇਸ਼ਨ ਅਜਾ ਦਿਨ ਕਾ ਇਸ ਦੇ ਨਾਲ ਨਾਲ ਸੇਤ ਦੇ ਵਿੱਚ ਛੋਟੀ ਮੋਡੀ ਕੋ ਗੜਬੜ ਹੋ ਸਕਦੀ ਹੈ ਥੋੜਾ ਜਿਆਦਾ ਅਲਰਟ ਹੋ ਕੇ ਚੱਲਣਾ ਹੈ ਕਰਨਾ ਕੀ ਤੁਸੀਂ ਕਰਨਾ ਹੈ ਕਿ ਗਾਇਤਰੀ ਮੰਤਰ ਦਾ ਜਾਪ ਕਰਕੇ ਕਰੋ ਜਰੂਰ ਜਾਨਾ ਹੈ ਤਾਂ ਕਿ ਅਇਦਰਨ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਕੁੰਭ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਅੱਜ ਥੋੜਾ ਜਿਆਦਾ ਪਰੇਸ਼ਾਨੀਆਂ ਦਾ ਦਿਨ ਰਹਿਣ ਵਾਲਾ ਹੈ ਅੱਜ ਕੋਈ ਝੋਟ ਲੱਗ ਸਕਦੀ ਹੈ ਕੋਈ ਕੋਰਟ ਕੇਸ ਤੁਸੀਂ ਹਾਰ ਸਕਦੇ ਹੋ ਕੋਰਟ ਕੇਸ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ ਇਸ ਦੇ ਨਾਲ ਨਾਲ ਕੋਈ ਲੜਾਈ ਝਗੜਾ ਹੋ ਸਕਦਾ ਹੈ ਕੋਈ ਪੁਲਿਸ ਕੇਸ ਪੈ ਸਕਦਾ ਹੈ ਔਰ ਤੁਹਾਨੂੰ ਕੋਈ ਕਰ ਇਹ ਯੋਗ ਬਣੇ ਹੋਏ ਆ ਕਰਨਾ ਕਿ ਤੁਸੀਂ ਅਗਰ ਤੁਸੀਂ ਕੋਈ ਜੌਬ ਢੂੰਡ ਰਹੇ ਹੋ ਤਾਂ ਜ਼ਰੂਰ ਜੋ ਵਿੱਚ ਤੁਹਾਨੂੰ ਅੱਜ ਦੇ ਦਿਨ ਕੋਈ ਜੌਬ ਨਹੀਂ ਮਿਲ ਜਾਏਗੀ ਜੌਬ ਦੇ ਵਿੱਚ ਤੁਹਾਨੂੰ ਅੱਛੀ ਤਰੱਕੀ ਮਿਲਣ ਦੇ ਚਾਂਸਸ ਬਣੇ ਹੋਏ ਆ ਕਰਨਾ ਕਿ ਤੁਸੀਂ ਕਰਨਾ ਇਹ ਹੈ ਕਿ ਅੱਜ ਦੇ ਦਿਨ ਦੁੱਧ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ دوستੋ ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਮੀਨ ਰਾਸ਼ੀ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਸੰਤਾਨ ਵੱਲੋਂ ਫਾਇਦਾ ਦੇਣ ਵਾਲਾ ਰਹੇਗਾ ਸੰਤਾਨ ਵੱਲੋਂ ਕੋਈ ਅੱਛਾ ਸੁਨੇਹਾ ਆ ਸਕਦਾ ਹੈ ਇਸ ਦੇ ਨਾਲ ਨਾਲ ਕੋਈ ਦੋਸਤ ਮਿੱਤਰ ਦੀ ਸਹਾਇਤਾ ਮਿਲ ਸਕਦੀ ਹੈ ਕੋਈ ਛੋਟੀ ਮੋਟੀ ਯਾਤਰਾ ਦੇ ਯੋਗ ਬਣ ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਬੇਨੀਫਿਟ ਤੇ ਚਾਂਸਸ ਵੀ ਨਾਲ ਪਨੇ ਹੋਏ ਆ ਕਰਨਾ ਕੀ ਤੁਸੀਂ ਕਰਨਾ ਹੀ ਹੈ ਕਿ ਮੱਥੇ ਦੇ ਉੱਪਰ ਕੇਸਰ ਤੇਲਕ ਜ਼ਰੂਰ ਲਗਾਣਾ ਅੱਗੇ ਆਜਾ ਜੀ ਤੁਹਾਡਾ ਸ਼ੁਭ ਬਣਿਆ ਰਹੇ ਦੋਸਤੋ ਇਹ ਸੀਗਾ ਬਾਲਾਰਾਸ਼ੀਆ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ ਦੋਸਤੋ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਅਗਰ ਮੈਨੂੰ ਮਿਲ ਕੇ ਆਪਣੀ ਸਮੱਸਿਆ ਦੇ ਮਸਲੇ ਸਮੱਸਿਆ ਦੇ ਮਸਲੇ ਹੱਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਹੜੇ ਅਪਾਇੰਟਮੈਂਟ ਨੰਬਰ ਚੱਲ ਰਹੇ ਇਹਨਾਂ ਦਾ ਤੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਕਰ ਫਿਰ ਮਿਲਾਂਗੇ ਨਮਸਕਾਰ